ਕਿ ਜਿਹੜੀ ਪੰਜਾਬ ਦੀ ਮਿਲੀਟੈਂਸੀ ਦੀ ਵਿਕਟਰੀ KPS Gill ਤੇ ਬੇਅੰਤ ਸਿੰਘ ਦੇ ਖਾਤੇ ਵਿੱਚ ਪਾਈ ਗਈ ਹੈ, ਉਹ ਜਾਅਲੀ ਹੈ। ਮੇਰੇ ਇੱਕ ਟੀਚਰ ਨੇ, ਉਹਨਾਂ ਨੇ ਕਿਤਾਬ ਲਿਖੀ ਮਿਲੀਟੈਂਸੀ ਤੇ, ਮੇਰੀ ਉਹਨਾਂ ਨਾਲ ਬਹਿਸ ਹੋ ਗਈ। ਮੈਂ ਪੁੱਛਿਆ ਜੀ ਕਿ ਜਿਹੜਾ ਸਟੇਟ ਹੈ, ਸਟੇਟ ਤੇ ਕਿਸੇ ਮੂਵਮੈਂਟ 'ਚ ਵੀ ਗੰਦ ਪਾਉਣ ਦੀ ਸਮਰੱਥਾ ਰੱਖਦਾ ਕਿ ਕੀ ਆ ਜਿਹੜੇ ਮੁੰਡੇ ਖੜੇ ਕੀਤੇ ਨੇ, ਇਹਦੇ 'ਚ ਤਾਂ ਨਹੀਂ ਸਟੇਟ ਨੇ ਗੰਦ ਪਾਇਆ? ਉਹ ਕਹਿੰਦੇ ਜੀ ਸਾਡਾ ਉਹ ਕੰਸਰਨ ਨਹੀਂ ਹੈਗਾ। ਉਹ ਬਾਅਦ 'ਚ ਪਤਾ ਲੱਗਿਆ KPS Gill ਨੇ ਕਿਤਾਬ ਲਿਖਾਈ ਤੇ ਕਿ ਇਹਨਾਂ ਨੂੰ ਬਦਨਾਮ ਕਰਨ ਲਈ। ਭਿੰਡਰਾਂਵਾਲੇ ਦੇ ਜ਼ੁਬਾਨ ਤੇ ਵੀ ਖਾਲਸਾ ਦਾ ਮੁੰਡਾ ਕਦੇ ਨਹੀਂ ਸੀਗਾ। ਮਤਲਬ ਮੈਂ ਐਜ ਵਿਦਿਆਰਥੀ, ਬਾਹਰੋਂ ਵਿਦਵਾਨਾਂ ਨੇ ਆਉਣਾ ਤੇ ਮੈਨੂੰ ਮੇਰੇ ਸੁਪਰਵਾਈਜ਼ਰ ਨੇ ਕਹਿਣਾ ਜੀ ਭਿੰਡਰਾਂਵਾਲੇ ਕੋਲ ਟਰਾਂਸਲੇਸ਼ਨ ਕਰ ਦਿਓ। ਮੈਂ ਉਹਨਾਂ ਦੀ ਅੰਗਰੇਜ਼ੀ ਸੁਣ ਕੇ ਟਰਾਂਸਲੇਸ਼ਨ ਕਰਨੀ। ਮੈਂ ਅਨੰਦਪੁਰ ਸਾਹਿਬ ਦੇ ਮਤੇ ਤੋਂ ਅੱਗੇ ਜਿਹਦੀਆਂ ਮੈਂ interview 'ਚ ਟਰਾਂਸਲੇਸ਼ਨ ਕੀਤੀ, ਮੈਂ ਨਹੀਂ ਦੇਖੀ। ਜਿਹੜਾ ਪੰਜਾਬ ਤੜਫਦਾ ਨਾ ਬਦਲਾਅ ਲਈ, ਜਿਹੜਾ ਪੰਜਾਬ ਇਨਸਾਫ ਲੱਭਦਾ ਫਿਰਦਾ, ਉਹ ਫਿਰ ਜੇ ਅਸਲੀ ਨਾ ਲੱਭੇ, ਫਿਰ ਨਕਲੀ ਤੇ ਵੀ ਟਿਕ ਜਾਂਦਾ ਨਾ ਕੰਮ। ਲੱਭ ਰਹੇ ਹੋ ਤੁਸੀਂ, ਅਸਲੀ ਲੱਭ ਨਹੀਂ ਰਿਹਾ, ਜਿਹੜਾ ਲੱਭ ਗਿਆ ਉਹਦੇ ਮੋਢਿਆਂ ਤੇ ਚੜ੍ਹ ਜਾਓ। ਸੋ ਪੰਜਾਬ ਦੀ ਮੂਵਮੈਂਟ ਉਸ ਨੋਟ ਤੇ ਮੁੱਕੀ ਜਿਸ ਨੋਟ ਵਿੱਚ ਜਿਹੜੇ ਲੋਕਾਂ ਨੇ ਮੂਵਮੈਂਟ ਨੂੰ ਸਪੋਰਟ ਕੀਤਾ, ਉਹਨਾਂ ਨੂੰ ਇਹ ਸਮਝ ਨਹੀਂ ਆਈ ਕਿ ਜਿਹੜਾ ਵਿਕਟਮ ਅਸੀਂ ਬਣ ਰਹੇ ਹਾਂ, ਇਹ ਕੌਣ ਕਰਾ ਰਿਹਾ। Not knowing who is responsible for this, what would you do? ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੌਣ ਕੀ ਕਰਵਾ ਰਿਹਾ, ਕੀ ਕਰੋਗੇ? ਘਰ ਬਹਿ ਜਾਓਗੇ। ਜਿਹੜੀਆਂ ਬਾਅਦ ਦੀਆਂ ਸਰਕਾਰਾਂ ਆਈਆਂ, ਤਿੰਨ ਸਰਕਾਰਾਂ ਕਾਂਗਰਸ ਦੀਆਂ, ਤਿੰਨ ਸਰਕਾਰਾਂ ਅਕਾਲੀਆਂ ਦਾ ਦੀਆਂ, ਬਾਨਵੇਂ ਤੋਂ ਸਤਾਨਵੇਂ ਜਿਹੜੀ ਅਕਾਲੀਆਂ ਨੇ ਚੋਣ ਨਹੀਂ ਲੜੀ, ਉਹ ਕਾਂਗਰਸ ਦੀ ਸਰਕਾਰ ਹੈ। ਅੱਗੇ ਅਕਾਲੀਆਂ ਦੀ, ਅੱਗੇ ਕਾਂਗਰਸ ਦੀ, ਅੱਗੇ ਦੋ ਵਾਰ ਅਕਾਲੀ, ਫਿਰ ਕਾਂਗਰਸ, ਤਿੰਨ ਤਿੰਨ ਸਰਕਾਰਾਂ। ਜਿਹੜੀਆਂ ਇਹ ਛੇ ਸਰਕਾਰਾਂ ਨੇ, ਇਹਨਾਂ ਛੇ ਸਰਕਾਰਾਂ ਦੇ ਕਾਰਜਕਾਲ ਦੌਰਾਨ ਪੰਜਾਬ ਦੀ ਉਹ ਸਮੱਸਿਆ, ਜਿਹੜੀ ਸਮੱਸਿਆ ਨੂੰ ਲੈ ਕੇ ਬਿਆਸੀ ਦੀ ਲੜਾਈ ਲੜੀ ਗਈ, ਜਿਹੜੀ ਲੜਾਈ ਨੂੰ ਚੱਲਦੇ ਹੋਏ ਤਰਾਨਵੇਂ ਵਿੱਚ ਮੂਵਮੈਂਟ ਖਤਮ ਹੋਈ, ਜਿਹਦਾ ਮੈਂ ਕਹਿ ਰਿਹਾ ਕਲੋਜ਼ਰ ਨਹੀਂ ਹੋਇਆ, ਉਹਦੇ ਬਾਰੇ ਕੁਝ ਨਹੀਂ ਕੀਤਾ ਗਿਆ। ਕੋਈ ਇੱਕ ਮਸਲਾ, ਜਿਹੜੇ ਮਸਲਿਆਂ ਦੇ ਆਧਾਰ ਤੇ ਮੂਵਮੈਂਟ ਘੁੰਮਦੀ ਸੀ, ਉਸ ਮਸਲੇ ਦਾ ਇਹਨਾਂ ਛੇ ਸਰਕਾਰਾਂ ਵਿੱਚ ਕੋਈ ਜ਼ਿਕਰ ਨਹੀਂ ਹੋਇਆ। ਜਿਹੜੇ ਲੋਕਾਂ ਨੇ ਮੂਵਮੈਂਟ ਖੜੀ ਕੀਤੀ, ਉਹ ਵਿਕਟਮ ਬਣੇ। ਵਿਕਟਮ ਵੀ ਇਸ ਤਰੀਕੇ ਨਾਲ ਬਣੇ, ਉਹਨਾਂ ਦੀਆਂ ਲੁੱਟਾਂ ਖੋਹਾਂ, ਉਹਨਾਂ ਦੀਆਂ ਧੀਆਂ ਭੈਣਾਂ ਦੇ ਰੇਪਸ। ਫਿਰ ਤੁਸੀਂ ਮੈਨੂੰ ਦੱਸੋ ਕਿ ਕਿਹੜੀ ਪੀਜ਼ੈਂਟਰੀ ਹੈ ਜਿਹੜੀ ਇਸ ਕਿਸਮ ਦੀ ਮੂਵਮੈਂਟ ਨੂੰ ਸਪੋਰਟ ਕਰੇਗੀ? ਪਰ ਸਾਡੇ ਕੋਲ ਕਨਕਲੂਸਿਵ ਆਨਸਰ ਇਸ ਗੱਲ ਦਾ ਨਹੀਂ ਹੈਗਾ ਕਿ ਕਿਹਨੇ ਕਰਵਾਇਆ। ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਅੱਜ ਵੀ ਹੈ। ਜੇ ਇਹ ਖਾੜਕੂ ਧਿਰਾਂ ਨੇ ਕਰਾਇਆ, ਫਿਰ ਕੰਕਲੂਜਨ ਹੋਰ ਹੈ। ਜੇ ਸਰਕਾਰ ਨੇ ਕਰਾਇਆ, ਜਿਹੜੀ ਕਿ ਸਰਕਾਰ ਕੈਪੇਬਲ ਹੈ, ਫਿਰ ਕੰਕਲੂਜਨ ਹੋਰ ਹੈ। ਜਦੋਂ ਪੰਜਾਬ ਦੇ ਇਤਿਹਾਸ ਤੇ ਚਾਰ ਮਾਰੀਏ, ਝਾਤ ਮਾਰੀਏ, ਜਿਹੜਾ ਵਿਰਸਾ ਸਾਡਾ ਇਤਿਹਾਸਕ ਵਿਰਸਾ ਗੁਰੂ ਸਾਹਿਬ ਦੇ ਪੀਰੀਅਡ ਤੋਂ ਲੈ ਕੇ ਔਨਵਰਡ ਦਾ, ਸ਼ੁਰੂ ਕਰ ਲਓ ਤੁਸੀਂ ਗੁਰੂ ਅਰਜਨ ਦੇਵ ਤੋਂ, ਗੁਰੂ ਹਰਗੋਬਿੰਦ ਤੋਂ, ਗੁਰੂ ਤੇਗ ਬਹਾਦਰ ਤੋਂ, ਗੁਰੂ ਗੋਬਿੰਦ ਸਿੰਘ ਤੋਂ, ਮੁੜ ਕੇ ਬੰਦਾ ਸਿੰਘ ਬਹਾਦਰ, ਤਾਂ ਫਿਰ ਸਟੇਟ ਦੀ ਗੱਲ ਵੀ ਹੋ ਗਈ, ਫਿਰ ਮਿਸਲ ਪੀਰੀਅਡ ਤੋਂ, ਫਿਰ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ ਤੋਂ, and subsequently Punjab has never been silent. ਇਹ ਗੱਲ ਨੂੰ ਇਸ ਕਰਕੇ ਸਮਝਣ ਦੀ ਲੋੜ ਆ, ਜਿਹੜੀਆਂ ਜਿਹੜੀ ਵੱਡੀ ਸੋ ਕਾਲਡ ਤਬਦੀਲੀ ਦੀ ਅੱਜ ਅਸੀਂ ਵਿਚਾਰ ਵਟਾਂਦਰਾ ਕਰਨਾ, ਉਹ ਵੀ ਉਸ ਕੰਟੈਕਸਟ ਵਿੱਚੋਂ ਨਿਕਲੀ ਹੈ।
ਮਤਲਬ ਜਿਹੜਾ ਜਿਹੜਾ ਪੰਜਾਬ ਤੜਫਦਾ ਨਾ ਬਦਲਾਅ ਲਈ, ਜਿਹੜਾ ਪੰਜਾਬ ਇਨਸਾਫ ਲੱਭਦਾ ਫਿਰਦਾ, ਉਹ ਫਿਰ ਜੇ ਅਸਲੀ ਨਾ ਲੱਭੇ ਫਿਰ ਨਕਲੀ ਤੇ ਵੀ ਟਿਕ ਜਾਂਦਾ ਨਾ ਕੰਮ। ਲੱਭ ਰਹੇ ਹੋ ਤੁਸੀਂ, ਅਸਲੀ ਲੱਭ ਨਹੀਂ ਰਿਹਾ, ਜਿਹੜਾ ਲੱਭ ਗਿਆ ਉਹਦੇ ਮੋਢਿਆਂ ਤੇ ਚੜ੍ਹ ਜਾਓ। ਇਹ ਇਹ ਹੁੰਦਾ। ਇਸੇ ਕਰਕੇ ਤੇ ਮੈਂ ਕਹਿ ਰਿਹਾ ਕਿ ਬਹੁਤ ਵੱਡਾ ਟਾਸਕ ਹੈਗਾ। ਸੋ ਕੱਲੀ ਨਿਰੋਲ ਇਲੈਕਟੋਰਲ ਪੋਲਿਟਿਕਸ ਪੰਜਾਬ ਵਿੱਚ ਬਹੁਤ ਘਟ ਰਹੀ ਹੈ। ਨਾ ਮਿਲੀਟੈਂਸੀ ਬਾਰੇ ਦੋ ਗੱਲਾਂ ਕਰਕੇ ਕੁਇਕਲੀ ਮੈਂ ਆਮ ਆਦਮੀ ਪਾਰਟੀ ਵਾਲੇ ਫੇਜ਼ ਤੇ ਆ ਜਾਣਾ। ਮੈਂ ਜਿਹੜਾ ਥੋੜਾ ਬਹੁਤਾ ਕੰਮ ਪੰਜਾਬ ਦੀ ਮਿਲੀਟੈਂਸੀ ਤੇ ਕੀਤਾ, ਮੈਂ ਲਿਖੇ ਨੇ ਕੁਝ ਆਰਟੀਕਲ ਛਪੇ ਨੇ, ਮੈਂ ਮਹਿਸੂਸ ਕਰਦਾ ਮਹਿਸੂਸ ਕਰਦਾ ਕਿ ਸੱਚ ਹੈ ਜਿਹੜੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ, ਮੈਂ ਦੱਸਿਆ ਨਾ ਕਿ ਮੋਰਚਾ ਪਾਣੀਆਂ ਦੇ ਮੁੱਦੇ ਤੇ ਲੱਗਿਆ, ਬਾਅਦ ਵਿੱਚ ਮੁੱਦੇ ਐਡ ਹੋਏ, ਤੇ ਖਾਲਿਸਤਾਨ ਦੀ ਮੂਵਮੈਂਟ ਸਿਵਾਏ ਉਹ ਜਿਹੜਾ ਜਿਹੜਾ ਕਮੇਟੀ ਨੇ ਮਤਾ ਪਾਸ ਕੀਤਾ ਉਸ ਤੋਂ ਇਲਾਵਾ ਭਿੰਡਰਾਂਵਾਲੇ ਦੇ ਜ਼ਬਾਨ ਤੇ ਵੀ ਖਾਲਿਸਤਾਨ ਦਾ ਮੁੱਦਾ ਕਦੇ ਨਹੀਂ ਸੀਗਾ। ਮਤਲਬ ਮੈਂ ਐਜ ਵਿਦਿਆਰਥੀ ਬਾਹਰੋਂ ਵਿਦਵਾਨਾਂ ਨੇ ਆਉਣਾ ਤੇ ਮੈਨੂੰ ਮੇਰੇ ਸੁਪਰਵਾਈਜ਼ਰ ਨੇ ਕਹਿਣਾ ਜੇ ਭਿੰਡਰਾਂਵਾਲੇ ਕੋਲ ਟਰਾਂਸਲੇਸ਼ਨ ਕਰ ਦਿਓ, ਮੈਂ ਉਹਨਾਂ ਦੀ ਅੰਗਰੇਜ਼ੀ ਸੁਣ ਕੇ ਟਰਾਂਸਲੇਸ਼ਨ ਕਰਨੀ। ਮੈਂ ਅਨੰਦਪੁਰ ਸਾਹਿਬ ਦੇ ਮਤੇ ਤੋਂ ਅੱਗੇ ਜਿੰਨੀਆਂ ਮੈਂ ਇੰਟਰਵਿਊਆਂ 'ਚ ਟਰਾਂਸਲੇਸ਼ਨ ਕੀਤੀ ਮੈਂ ਨਹੀਂ ਦੇਖਿਆ। ਸੋ ਕਦੋਂ ਇਹ ਖਾਲਿਸਤਾਨ ਦੀ ਮੂਵਮੈਂਟ ਕਿਵੇਂ ਬਣੀ, ਇਹ ਇੱਕ ਆਪਣੇ ਆਪ 'ਚ ਬਹੁਤ ਵੱਡਾ ਵਿਸ਼ਾ ਹੈ। ਪਰੰਤੂ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਜ਼ੋਰ ਤੇ, ਜਿਹੜੀ ਪੰਜਾਬ ਦੀ ਮਿਲੀਟੈਂਸੀ ਦਾ ਖਾਤਮਾ ਹੈ ਉਹਨੂੰ ਅਕੈਡਮਿਕ ਸਰਕਲ ਵਿੱਚ ਤਰਾਨਵੇਂ ਕਦੀ ਤਿਰਾਨਵੇਂ ਵਿੱਚ ਮਿਲੀਟੈਂਸੀ ਖਤਮ ਹੋ ਗਈ। ਦੋ ਸ਼ਬਦ ਯੂਜ਼ ਕਰਕੇ ਮੈਂ ਫਰਕ ਪੈਦਾ ਕਰਾਂਗਾ। ਪੰਜਾਬ ਦੀ ਪੰਜਾਬ ਵਿੱਚ ਮਿਲੀਟੈਂਸੀ ਖਤਮ ਹੋਈ, ਪਰ ਜਿਹੜੀ ਮੂਵਮੈਂਟ ਸੀ ਉਹਦਾ ਕਲੋਜ਼ਰ ਨਹੀਂ ਹੋਇਆ। ਕਲੋਜ਼ਰ ਹੁੰਦਾ ਕਿ ਜਿਹੜੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਲੜਾਈ ਲੜੀ ਗਈ ਉਹ ਮੰਗਾਂ ਕੁਝ ਮੰਨ ਲਈਆਂ ਗਈਆਂ, ਕੁਝ ਮੰਗਾਂ ਬਾਰੇ ਜਿਹੜੀ ਧਿਰ ਨੇ ਉਹ ਮੰਗਾਂ ਉਠਾਈਆਂ ਸੀ ਉਹਨਾਂ ਨੂੰ ਕਨਵਿੰਸ ਕਰਵਾ ਦਿੱਤਾ ਗਿਆ ਕਿ ਇਹ ਤੁਹਾਡੀਆਂ ਜਾਇਜ਼ ਨਹੀਂ ਹੈਗੀਆਂ, ਇੰਨੀ ਕੁ ਮੰਨ ਲਓ, ਗਿਵ ਐਂਡ ਟੇਕ ਹੋ ਗਿਆ, ਉਹਨੂੰ ਕਲੋਜ਼ਰ ਕਹਿੰਦੇ ਆ। ਇਦਾਂ ਦਾ ਕੋਈ ਕਲੋਜ਼ਰ ਪੰਜਾਬ ਵਿੱਚ ਨਹੀਂ। ਦੂਜੀ ਚੀਜ਼, ਇਹ ਇਹ ਗੱਲ ਮੈਂ ਮੋਟੇ ਤੌਰ ਤੇ ਕਹੀ ਹੈ ਆਪਣੇ, ਮੈਂ ਸਟਰੋਂਗਲੀ ਮਹਿਸੂਸ ਕਰਦਾ ਕਿ ਜਿਹੜੀ ਪੰਜਾਬ ਦੀ ਮਿਲੀਟੈਂਸੀ ਦੀ ਵਿਕਟਰੀ KPS Gill ਤੇ ਬੇਅੰਤ ਸਿੰਘ ਦੇ ਖਾਤੇ ਵਿੱਚ ਪਾਈ ਗਈ ਹੈ ਉਹ ਜਾਲੀ ਹੈ, ਉਹ ਜਾਲੀ ਹੈ। Why do I ਸੇ ਜਾਲੀ ਹੈ? ਮੈਂ ਇਹ ਬੜੇ ਸੀਰੀਅਸ ਲੈਵਲ ਤੇ ਕੈਲੀਫੋਰਨੀਆ ਯੂਨੀਵਰਸਿਟੀ ਮੇਰਾ ਇੱਕ ਆਰਟੀਕਲ ਲਿਖਿਆ, ਉਹਦਾ ਕਨਕਲੂਜਨ ਹੈ ਸੀ ਪੰਜਾਬ ਦੀ ਪੀਜ਼ੈਂਟਰੀ ਨੇ ਇਹ ਮੂਵਮੈਂਟ ਸ਼ੁਰੂ ਕੀਤੀ, ਦਾ ਮੁੱਦਾ ਸੀ ਉਹਦੀ ਸਪੋਰਟ ਪੀਜ਼ੈਂਟਰੀ ਦੇ ਸੀ, ਪੀਜ਼ੈਂਟਰੀ ਨੇ ਸ਼ੁਰੂ ਕੀਤੀ, ਮੋਰਚੇ ਕਾਮਯਾਬ ਹੋ ਗਿਆ, ਬਾਅਦ ਚ ਗੱਲਾਂ ਐਡ ਹੋ ਗਈਆਂ।
ਜਦੋਂ ਪੀਜ਼ੈਂਟਰੀ ਤੁਹਾਡੀ ਬੈਕਬੋਨ ਹੈ ਤੇ ਸਭ ਤੋਂ ਵੱਧ ਹਿੱਟ, ਮੈਂ ਪਲੀਜ਼ ਮਾਫ ਕਰਨਾ ਮੈਨੂੰ, ਮੇਰੇ ਇੱਕ ਟੀਚਰ ਨੇ, ਉਹਨਾਂ ਨੇ ਕਿਤਾਬ ਲਿਖੀ ਮਿਲੀਟੈਂਸੀ ਤੇ, ਮੇਰੀ ਉਹਨਾਂ ਨਾਲ ਬਹਿਸ ਹੋ ਗਈ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਉਹ ਸਵਾਲ ਤੁਹਾਡੇ ਨਾਲ ਇਸ ਕਰਕੇ ਸ਼ੇਅਰ ਵੈਲਿਡ ਕਰਨ। ਮੈਂ ਪੁੱਛਿਆ ਜੀ ਕਿ ਜਿਹੜਾ ਸਟੇਟ ਹੈ, ਸਟੇਟ ਤੇ ਕਿਸੇ ਮੂਵਮੈਂਟ 'ਚ ਵੀ ਗੰਦ ਪਾਉਣ ਦੀ ਸਮਰੱਥਾ ਰੱਖਦਾ ਕਿ ਕੀ ਆ ਜਿਹੜੇ ਮੁੰਡੇ ਖੜੇ ਕੀਤੇ ਨੇ, ਇਹਦੇ 'ਚ ਤਾਂ ਨਹੀਂ ਸਟੇਟ ਨੇ ਗੰਦ ਪਾਇਆ? ਉਹ ਕਹਿੰਦੇ ਸੀ ਸਾਡਾ ਉਹ ਕੰਸਰਨ ਨਹੀਂ ਹੈਗਾ। ਉਹ ਬਾਅਦ 'ਚ ਪਤਾ ਲੱਗਿਆ KPS Gill ਨੇ ਕਿਤਾਬ ਲਿਖਾਈ ਤੇ ਕਿ ਇਹਨਾਂ ਨੂੰ ਬਦਨਾਮ ਕਰਨ ਲਈ। ਮੈਂ ਸਟਰੋਂਗਲੀ ਮਹਿਸੂਸ ਕਰਦਾ ਜਿਹੜੇ ਲੋਕਾਂ ਨੇ ਮੂਵਮੈਂਟ ਖੜੀ ਕੀਤੀ ਉਹ ਵਿਕਟਮ ਬਣੇ। ਵਿਕਟਮ ਵੀ ਇਸ ਤਰੀਕੇ ਨਾਲ ਬਣੇ, ਉਹਨਾਂ ਦੀਆਂ ਲੁੱਟਾਂ ਖੋਹਾਂ, ਉਹਨਾਂ ਦੀਆਂ ਧੀਆਂ ਭੈਣਾਂ ਦੇ ਰੇਪਸ। ਫਿਰ ਤੁਸੀਂ ਮੈਨੂੰ ਦੱਸੋ ਕਿ ਕਿਹੜੀ ਪੀਜ਼ੈਂਟਰੀ ਹੈ ਜਿਹੜੀ ਇਸ ਕਿਸਮ ਦੀ ਮੂਵਮੈਂਟ ਨੂੰ ਸਪੋਰਟ ਕਰੇਗੀ? ਪਰ ਸਾਡੇ ਕੋਲ ਕਨਕਲੂਸਿਵ ਆਨਸਰ ਇਸ ਗੱਲ ਦਾ ਨਹੀਂ ਹੈਗਾ ਕਿ ਕਿਹਨੇ ਕਰਵਾਇਆ। ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਅੱਜ ਵੀ ਹੈ। ਨਾਓ ਜੇ ਇਹ ਖਾੜਕੂ ਧਿਰਾਂ ਨੇ ਕਰਾਇਆ ਫਿਰ ਕੰਕਲੂਜਨ ਹੋਰ ਹੈ, ਜੇ ਸਰਕਾਰ ਨੇ ਕਰਾਇਆ, ਜਿਹੜੀ ਕਿ ਸਰਕਾਰ ਕੈਪੇਬਲ ਹੈ, ਫਿਰ ਕੰਕਲੂਜਨ ਹੋਰ ਹੈ। ਸੋ ਪੰਜਾਬ ਦੀ ਮੂਵਮੈਂਟ ਉਸ ਨੋਟ ਤੇ ਮੁੱਕੀ ਜਿਸ ਨੋਟ ਵਿੱਚ ਜਿਹੜੇ ਲੋਕਾਂ ਨੇ ਮੂਵਮੈਂਟ ਨੂੰ ਸਪੋਰਟ ਕੀਤਾ ਉਹਨਾਂ ਨੂੰ ਇਹ ਸਮਝ ਨਹੀਂ ਆਈ ਕਿ ਜਿਹੜਾ ਵਿਕਟਮ ਅਸੀਂ ਬਣ ਰਹੇ ਹਾਂ ਇਹ ਕੌਣ ਕਰਾ ਰਿਹਾ। Not knowing who is responsible for this, what would you do? ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੌਣ ਕੀ ਕਰਵਾ ਰਿਹਾ, ਕੀ ਕਰੋਗੇ? ਘਰ ਬਹਿ ਜਾਓਗੇ। This is how Punjab movement ended, no closure. Now ਜਿਹੜੀਆਂ ਬਾਅਦ ਦੀਆਂ ਸਰਕਾਰਾਂ ਆਈਆਂ, ਤਿੰਨ ਸਰਕਾਰਾਂ ਕਾਂਗਰਸ ਦੀਆਂ, ਤਿੰਨ ਸਰਕਾਰਾਂ ਅਕਾਲੀਆਂ ਦਾ ਦੀਆਂ, ਬਾਨਵੇਂ ਤੋਂ ਸਤਾਨਵੇਂ ਜਿਹੜੀ ਅਕਾਲੀਆਂ ਨੇ ਚੋਣ ਨਹੀਂ ਲੜੀ ਉਹ ਕਾਂਗਰਸ ਦੀ ਸਰਕਾਰ ਹੈ, ਅੱਗੇ ਅਕਾਲੀਆਂ ਦੀ, ਅੱਗੇ ਕਾਂਗਰਸ ਦੀ, ਅੱਗੇ ਦੋ ਵਾਰ ਅਕਾਲੀ, ਫਿਰ ਕਾਂਗਰਸ, ਤਿੰਨ ਤਿੰਨ ਸਰਕਾਰਾਂ। ਜਿਹੜੀਆਂ ਇਹ ਛੇ ਸਰਕਾਰਾਂ ਨੇ, ਇਹਨਾਂ ਛੇ ਸਰਕਾਰਾਂ ਦੇ ਕਾਰਜਕਾਲ ਦੌਰਾਨ ਪੰਜਾਬ ਦੀ ਉਹ ਸਮੱਸਿਆ, ਜਿਹੜੀ ਸਮੱਸਿਆ ਨੂੰ ਲੈ ਕੇ ਬਿਆਸੀ ਦੀ ਲੜਾਈ ਲੜੀ ਗਈ, ਜਿਹੜੀ ਲੜਾਈ ਨੂੰ ਚੱਲਦੇ ਹੋਏ ਤਰਾਨਵੇਂ ਵਿੱਚ ਮੂਵਮੈਂਟ ਖਤਮ ਹੋਈ, ਜਿਹਦਾ ਮੈਂ ਕਹਿ ਰਿਹਾ ਕਲੋਜ਼ਰ ਨਹੀਂ ਹੋਇਆ, ਉਹਦੇ ਬਾਰੇ ਕੁਝ ਨਹੀਂ ਕੀਤਾ ਗਿਆ। ਕੋਈ ਇੱਕ ਮਸਲਾ, ਜਿਹੜਾ ਮਸਲਾ ਇਸ ਮੂਵ ਜਿਹੜੇ ਮਸਲਿਆਂ ਦੇ ਆਧਾਰ ਤੇ ਮੂਵਮੈਂਟ ਘੁੰਮਦੀ ਸੀ, ਉਸ ਮਸਲੇ ਦਾ ਇਹਨਾਂ ਛੇ ਸਰਕਾਰਾਂ ਵਿੱਚ ਕੋਈ ਜ਼ਿਕਰ ਨਹੀਂ ਹੋਇਆ। ਜੇ ਹੋਇਆ ਤੇ ਦੱਸ ਦਿਓ। ਠੀਕ ਹੈ ਜੀ, ਨੰਬਰ ਇੱਕ। ਨੰਬਰ ਦੋ, ਜਿਹੜਾ ਮਿਲੀਟੈਂਸੀ ਵਿੱਚ ਇਸ ਸੂਬੇ ਦਾ ਆਰਥਿਕ ਸੰਕਟ ਪੈਦਾ ਹੋਇਆ, ਜਾਣੀ ਕਿ ਪੰਜਾਬ ਮਿਲੀਟੈਂਸੀ ਤੋਂ ਪਹਿਲਾਂ ਰੈਵਨਿਊ ਸਰਪਲਸ ਸਟੇਟ ਸੀ, ਨੰਬਰ ਇੱਕ ਇਕਨੋਮਿਕਲੀ ਤੇ ਸਰਪਲਸ ਸਟੇਟ। ਇਹਦੀ ਗੱਲ ਮੈਂ ਬਾਅਦ ਚ ਜਿਹੜੇ ਪੰਜਾਬ ਦੀ ਇਕਨੋਮਿਕ ਹੈਲਥ ਦੀ ਆਪ ਦੇ ਟੈਨਿਓਰ ਚ ਕੀ ਹੈ ਉਹ ਕਰਨੀ ਹੈ, ਪਰ ਇੱਥੇ ਮੈਂ ਇੰਨੀ ਗੱਲ ਕਰ ਰਿਹਾ ਕਿ ਜਿਹੜੀਆਂ ਇਹ ਛੇ ਸਰਕਾਰਾਂ ਮਿਲੀਆਂ, ਇਹਨਾਂ ਨੇ ਜਿਹੜੇ ਜਿਹੜੇ ਮੁੱਦਿਆਂ ਨੂੰ ਆਧਾਰ ਬਣਾ ਕੇ ਮੂਵਮੈਂਟ ਲੜੀ ਉਹਦਾ ਕੋਈ ਜ਼ਿਕਰ ਨਹੀਂ ਕੀਤਾ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀ ਕਰੀ ਜ਼ਿਕਰ ਹੀ ਨਹੀਂ ਕੀਤਾ। ਤੇ ਜਿਹੜਾ ਜਿਹੜਾ ਸੰਕਟ ਮਿਲੀਟੈਂਸੀ ਦੀ ਬਾਈ ਪ੍ਰੋਡਕਟ ਸੀਗਾ ਆਰਥਿਕ ਸੰਕਟ, ਉਹ ਗੰਭੀਰ ਹੁੰਦਾ ਗਿਆ। ਜਾਣੀ ਕਿ ਜਿਹੜੀ ਇਹ ਕਾਂਗਰਸ ਬਾਰਾਂ ਤੋਂ ਬਾਅਦ ਦੀਆਂ ਸਰਕਾਰਾਂ ਵਿੱਚ ਹਰ ਸਰਕਾਰ ਦੇ ਟੈਨਿਓਰ ਵਿੱਚ ਇੱਕ ਲੱਖ ਕਰੋੜ ਕਰਜ਼ਾ ਵੱਧਦਾ ਗਿਆ। ਆਮ ਆਦਮੀ ਪਾਰਟੀ ਦੀ ਸਿਚੁਏਸ਼ਨ ਦੀ ਗੱਲ ਬਾਅਦ ਚ ਕਰਦੇ ਹਾਂ।